ਹੈਂਡ ਵਰਕ ਦੇ ਹੈਵੀ ਸੂਟ ਲੈ ਕੇ ਆਂਦੇ ਤੁਹਾਡੇ ਲਈ, ਪਿਓਰ ਤੇ ਪਿਓਰ ਨੈਚੁਰਲ ਕਰੇਪ ਦੇ ਸੂਟ ਨੇ ਜੀ। ਬਹੁਤ ਸੋਹਣੇ, ਬਹੁਤ ਸੋਹਣੇ ਕਲਰ ਨੇ ਜੀ। ਆਪਣੇ ਕੋਲੇ ਫੈਂਡੀ ਦੇ ਵਿੱਚ ਕੱਪੜਾ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ ਇਸ ਕੱਪੜੇ ਦਾ। ਕਲਰ ਵੀ ਬਹੁਤ ਪਿਆਰੇ ਨੇ, ਦੁਪੱਟੇ ਵੀ ਬਹੁਤ ਸੋਹਣੇ ਤਿਆਰ ਹੋਏ ਨੇ ਇਹਨਾਂ ਸੂਟਾਂ ਨਾਲ। ਸਾਰੇ ਫੈਂਸੀ ਸੂਟ ਆ, ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਕਲੀਆਂ ਦਾ ਡਿਜ਼ਾਈਨ ਬਣਿਆ ਸਾਰੇ ਸੂਟ ਉੱਪਰ। ਇਸ ਤੇ ਤੁਹਾਨੂੰ ਥ੍ਰੈਡ ਵਰਕ ਵੀ ਮਿਲੂਗਾ, ਜਰੀ ਵਰਕ। ਪਹਿਲਾਂ ਤੁਸੀਂ ਹੈਂਡ ਵਰਕ ਹੀ ਦੇਖੋ ਕਿੰਨਾ ਹੈਵੀ ਕਰਿਆ, ਬਹੁਤ ਜ਼ਿਆਦਾ ਹੈਵੀ ਹੈਂਡ ਵਰਕ ਆ ਜੀ। ਜੇਕਰ ਤੁਸੀਂ ਕਿਤੋਂ ਵੀ ਸੂਟ ਤਿਆਰ ਕਰਾਓਗੇ, 10,000 ਤੋਂ ਘੱਟ ਸੂਟ ਨਹੀਂ ਤਿਆਰ ਹੁੰਦਾ ਇਹ।
ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਅੱਜ ਅਸੀਂ ਕੱਪੜੇ ਦੀ ਵੀਡੀਓ 'ਚ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਸੂਟ ਦਿਖਾਵਾਂਗੇ, ਰੇਟ ਬਹੁਤ ਜਾਇਜ਼ ਹੋਣਗੇ। ਆਪਣੇ WhatsApp number ਦੋ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਉਹਨਾਂ ਤੇ ਸਾਨੂੰ ਕੋਈ ਵੀ ਫੋਟੋ ਸੈਂਡ ਕਰਕੇ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਸਾਰੇ ਸੂਟਾਂ ਦੇ ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋ। ਇੰਡੀਆ ਦੇ ਵਿੱਚ ਸ਼ਿਪਿੰਗ ਚਾਰਜ ਫ੍ਰੀ ਆ। ਜਿਹੜੀਆਂ ਜੀ ਭੈਣਾਂ ਬਾਹਰ ਬੈਠੇ ਨੇ, ਬਾਹਰ ਵੀ ਸਾਡੇ ਕੋਲੋਂ ਰਾਬਤਾ ਕਾਇਮ ਕਰ ਸਕਦੇ ਨੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਸੂਟਾਂ ਦੀ ਬੁਕਿੰਗ ਕਰ ਸਕਦੇ ਨੇ। ਜਿਸ ਤਰ੍ਹਾਂ ਕਿ ਆਪਣੇ ਕੋਲੇ ਸਾਰੇ ਸਿਲਾਈ ਕਰੇ ਹੋਏ ਨੇ, ਇਹ ਸਾਰੇ ਬਾਹਰਲੇ ਕਸਟਮਰਾਂ ਦੇ ਨੇ। ਇਕੱਠੇ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ, ਸਾਡੇ ਕੋਲ ਸਿਲਾਈ ਵੀ ਕਰਵਾ ਸਕਦੇ ਹੋਗੇ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਪਹਿਲਾਂ ਆਪਾਂ ਵੈਰਾਈਟੀ ਦਿਖਾਵਾਂਗੇ ਤੁਹਾਨੂੰ ਕ੍ਰਸ਼ ਸ਼ਿਮਰ ਦੀ, ਜਿਹਦਾ ਕਿ ਬਹੁਤ ਜ਼ਿਆਦਾ ਟ੍ਰੈਂਡ ਆ। ਤੁਹਾਨੂੰ ਜਰੀ ਦੇ ਵਰਕ ਨਾਲ ਕ੍ਰਸ਼ ਸ਼ਿਮਰ ਦਾ ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈ ਜੀ। ਸੈਂਟਰ ਦੇ ਵਿੱਚ ਕਲੀਆਂ ਦਾ ਡਿਜ਼ਾਈਨ ਪਿਆ ਹੈ, ਨਾਲ ਕਰੇਪ ਦੀ ਬਾਟਮ ਆ। ਪ੍ਰਾਈਸ ਬਹੁਤ ਜਾਇਜ਼ ਆ, ਸਿਰਫ 850 ਰੇਟ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਕ੍ਰਸ਼ ਸ਼ਿਮਰ ਦੀ ਸ਼ਰਟ ਹੈ ਜੀ, ਕਰੇਪ ਦੀ ਬਾਟਮ ਲੱਗੀ ਹੋਈ ਆ, ਕ੍ਰਸ਼ ਸ਼ਿਮਰ ਦੀ ਦੁਪੱਟਾ ਲੱਗਿਆ ਹੋਇਆ ਹੈਗਾ। ਦੁਪੱਟੇ ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈ, ਸਾਰਾ ਜਰੀ ਦਾ ਵਰਕ ਆ। ਪਹਿਲਾ ਕਲਰ ਆਪਣੇ ਕੋਲੇ ਪੀਕੋਕ ਸ਼ੇਡ, 850 ਰੇਟ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਪਾਰਟੀ ਵੇਅਰ ਸੂਟ ਨੇ ਆਪਣੇ ਕੋਲੇ। ਜਿਸ ਤਰ੍ਹਾਂ ਕਿ ਹੁਣ ਪ੍ਰੋਗਰਾਮ ਸ਼ੁਰੂ ਹੋ ਚੁੱਕੇ ਨੇ, ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਸੂਟ ਨੇ। ਇਹ ਆਪਣੇ ਕੋਲੇ ਵਾਈਨ ਸ਼ੇਡ ਦੇ ਵਿੱਚ ਕਲਰ ਆ। ਕਲਰ ਸਾਰੇ ਡਾਰਕ ਨੇ, ਡਾਰਕ ਕਲਰ ਆ, ਬਹੁਤ ਪਿਆਰੇ ਕਲਰ ਨੇ ਜੀ। ਪ੍ਰਾਈਸ ਸਿਰਫ 850, 850 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈਗਾ। ਸਿਰਫ 850 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਤਾਂਬਾ ਕਲਰ ਆ ਗਿਆ ਜੀ ਆਪਣੇ ਕੋਲੇ, ਮਹਿਰੂਨ ਕਲਰ। ਇਹ ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, 850 ਰੇਟ ਆ। 850 ਦੀ ਰੇਂਜ ਵਿੱਚ ਤੁਹਾਨੂੰ ਹੋਰ ਵੀ ਵੈਰਾਈਟੀ ਦਿਖਾਉਂਦੇ ਹਾਂ ਅਸੀਂ। ਜਿਸ ਤਰ੍ਹਾਂ ਕਿ ਆਪਣੇ ਕੋਲ ਇੱਕ ਇਹ ਡਿਜ਼ਾਈਨ ਹੈ, ਇਹ ਵੀ light wine shade, light colour ਦੇ ਸੂਟ ਆ। ਜਿਹੜੇ ਸਾਡੀਆਂ ਭੈਣਾਂ ਨੇ ਲਾਈਟ ਕਲਰ ਦੇ ਸੂਟ ਲੈਣੇ ਆ, ਬਾਟਮ ਵਰਕ ਆ ਸਾਰੇ ਸੂਟਾਂ ਦੀ ਬਾਟਮ ਵਰਕ ਆ ਜੀ, ਜਰੀ ਦਾ ਵਰਕ ਸ਼ਰਟ ਤੇ ਕ੍ਰਸ਼ ਸ਼ਿਮਰ ਦੇ ਵਿੱਚ ਇਹ ਆਪਣੇ ਕੋਲੇ ਸੂਟ ਨੇ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ ਜੀ। ਦੁਪੱਟੇ ਬਹੁਤ ਸੋਹਣੇ ਤਿਆਰ ਕਰੇ ਹੋਏ ਨੇ ਨਾਲ।
ਲਾਈਟ ਵਾਈਨ ਸ਼ੇਡ ਆ ਗਈ ਜੀ, ਪੀਚ ਕਲਰ। ਬਹੁਤ ਪਿਆਰੇ ਕਲਰ ਨੇ, ਫੈਂਸੀ ਸੂਟ ਨੇ। ਸੂਟ ਬਣ ਕੇ ਬਹੁਤ ਵਧੀਆ ਗ੍ਰੇਸ ਬਣੂ ਜੀ ਸੂਟਾਂ ਦੀ। ਸਿਰਫ 850 ਦੇ ਵਿੱਚ ਅਸੀਂ ਤੁਹਾਨੂੰ ਇਹ ਸੂਟ ਦੇ ਰਹੇ ਹਾਂਗੇ। ਗ੍ਰੇ ਕਲਰ ਆ ਗਿਆ ਜੀ ਆਪਣੇ ਕੋਲੇ। ਇਸ ਦੇ ਵਿੱਚ ਇੱਕ ਆਪਣੇ ਕੋਲ ਇਹ ਕਲਰ ਵੀ ਹੈ, ਮਹਿੰਦੀ ਕਲਰ ਜੀ। ਬਹੁਤ ਪਿਆਰੇ ਕਲਰ ਨੇ, ਕਲਰ ਵੀ ਬਹੁਤ ਸੋਹਣੇ। ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਇੱਕ ਇਹ ਮਹਿੰਦੀ ਕਲਰ ਹੈ। ਜੇਕਰ ਤੁਸੀਂ ਮਹਿੰਦੀ ਕਲਰ ਸਿਲੈਕਟ ਕਰਨਾ ਚਾਹੁੰਦੇ ਹੋ, ਮਹਿੰਦੀ ਕਲਰ ਵੀ ਸਿਲੈਕਟ ਕਰ ਸਕਦੇ ਹੋਗੇ। 850 ਦੀ ਰੇਂਜ ਵਿੱਚ ਆਪਣੇ ਕੋਲ ਇੱਕ ਹੋਰ ਵੈਰਾਈਟੀ ਹੈਗੀ। ਇਹ ਡਿਜ਼ਾਈਨ ਵੀ ਆਪਣੇ ਕੋਲੇ ਉਸ ਡਿਜ਼ਾਈਨ ਵਿੱਚ ਹੀ ਆ। ਕਲਰ ਇਹ ਡਾਰਕ ਕਲਰ ਨੇ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ। ਅੰਬੀ ਦਾ ਡਿਜ਼ਾਈਨ ਬਣਿਆ ਹੈ ਜੀ, ਬਾਟਮ ਵਰਕ ਆ, ਕਰੇਵ ਦੀ ਬਾਟਮ ਲੱਗੀ ਹੈ, ਕਰਸ਼ ਸ਼ਿਮਰ ਦੀ ਸ਼ਰਟ ਆ, ਕਰਸ਼ ਸ਼ਿਮਰ ਦੀ ਸ਼ਰਟ, ਦੁਪੱਟਾ। ਇਹ ਵੀ ਪੀਕੌਕ ਸ਼ੇਡ ਕਲਰ ਆਪਣੇ ਕੋਲੇ, ਡਾਰਕ ਕਲਰ ਦੇ ਵਿੱਚ ਇਹ ਅੰਬੀ ਦਾ ਡਿਜ਼ਾਈਨ ਬਣਿਆ ਹੋਇਆ। ਤਾਂਬਾ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਪ੍ਰਾਈਸ ਬਹੁਤ ਜਾਇਜ਼ ਲੈ ਕੇ ਆਏ ਤੁਹਾਡੇ ਲਈ। ਮਹਿਰੂਨ ਕਲਰ, ਇਹ ਸਾਰੇ ਕਲਰ ਨੇ ਆਪਣੇ ਕੋਲ। ਇੱਕ ਹੋਰ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਹੈਗੇ।
ਫੈਂਡੀ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਜ਼ਿਆਦਾ ਟ੍ਰੈਂਡ 'ਚ ਇਹ ਕੱਪੜਾ ਜੀ। ਆਪਣੇ ਕੋਲੇ ਆਲ ਓਵਰ ਸੂਟ ਨੇ ਜਰੀ ਵਰਕ ਦੇ, ਜਰੀ ਵਰਕ ਦੇ ਬਹੁਤ ਸੋਹਣੇ ਸੂਟ ਬਣੇ ਜੀ। ਘੇਰਾ ਦੇਖੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ। ਬਹੁਤ ਜ਼ਿਆਦਾ ਟ੍ਰੈਂਡ ਹੈ ਇਸ ਕੱਪੜੇ ਦਾ, ਕਿਉਂਕਿ ਇਹਦੇ ਵਿੱਚ ਸ਼ਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈ। ਬਾਕੀ ਦੁਪੱਟੇ ਦੇਖੋ ਤੁਸੀਂ, ਜਾਲ ਟਾਈਪ ਦੁਪੱਟੇ ਬਣੇ ਹੋਏ ਨੇ, ਬਹੁਤ ਸੋਹਣੇ। ਪ੍ਰਾਈਜ਼ ਹੈਗਾ 1350, 1350 ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਤੁਹਾਨੂੰ ਕਲਰ ਦਿਖਾਉਂਦੇ ਹਾਂ। ਪਹਿਲਾਂ ਆਪਣੇ ਕੋਲੇ ਗ੍ਰੀਨ ਕਲਰ ਆ। 1350 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਦੁਪੱਟੇ ਬਹੁਤ ਸੋਹਣੇ ਨਾਲ ਤਿਆਰ ਹੋਏ ਨੇ, ਲੈਸ ਵੀ ਲੱਗੀ ਹੋਈ ਆ। ਸਾਰਾ ਦੁਪੱਟਾ ਹੈਵੀ ਫੁਲਕਾਰੀ ਟਾਈਪ ਤਿਆਰ ਆ ਜੀ। ਕਲਰ ਡਾਰਕ ਕਲਰ ਨੇ ਆਪਣੇ ਕੋਲੇ, ਡਾਰਕ ਕਲਰ ਬਹੁਤ ਸੋਹਣੇ ਕਲਰ ਨੇ ਜੀ। ਆਪਣੇ ਕੋਲੇ ਫੈਂਡੀ ਦੇ ਵਿੱਚ ਕੱਪੜਾ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਆ ਇਸ ਕੱਪੜੇ ਦਾ। ਸ਼ਾਈਨਿੰਗ ਦੇਖੋ ਤੁਸੀਂ ਕਿੰਨੀ ਹੈ, ਬਹੁਤ ਜ਼ਿਆਦਾ ਸ਼ਾਈਨਿੰਗ ਹੈ। ਸਾਰੇ ਸੂਟ ਹੇਠਾਂ ਲਾਈਨਿੰਗ ਲੱਗੂਗੀ। ਇਹ ਆਪਣੇ ਕੋਲੇ ਜਾਮਣੀ ਕਲਰ ਆ ਗਿਆ, ਮਜੈਂਟਾ ਕਲਰ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ, ਕੋਈ ਵੀ ਕਲਰ ਸਿਲੈਕਟ ਕਰਕੇ ਮੰਗਵਾ ਸਕਦੇ ਹੋ ਜੀ ਘਰ ਬੈਠੇ ਸੂਟ। ਸ਼ੁਰੂ 'ਚ ਤੁਹਾਨੂੰ ਅਸੀਂ ਗ੍ਰੀਨ ਕਲਰ ਦਿਖਾਇਆ ਸੀ, ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ। ਫਰੋਜੀ ਬਹੁਤ ਸੋਹਣਾ ਕਲਰ ਆ ਜੀ। ਇਹ ਆਪਣੇ ਕੋਲੇ ਫੈਂਡੀ ਦੇ ਵਿੱਚ ਕੱਪੜਾ, 1350 ਰੇਟ, 1350 ਰੇਟ ਹੈ ਜੀ ਇਹਨਾਂ ਸੂਟਾਂ ਦਾ। ਕਰਾਸ਼ੀ ਸ਼ਿਮਰ ਦੇ ਵਿੱਚ ਆਪਣੇ ਕੋਲੇ ਹੈਵੀ ਸੂਟ ਆ ਗਏ ਜੀ। ਪਹਿਲਾਂ ਤੁਸੀਂ ਘੇਰਾ ਦੇਖ ਲਓ, ਬਹੁਤ ਸੋਹਣਾ ਘੇਰਾ ਬਣਿਆ ਹੈ ਜੀ। ਘੇਰੇ ਤੇ ਕੱਟ ਵਰਕ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਕਲਰਫੁੱਲ ਸੂਟ ਨੇ, ਆਪਣੇ ਕਢਾਈ ਕਰੀ ਹੋਈ ਹੈਗੀ ਨਾਲ। ਦੁਪੱਟੇ ਬਹੁਤ ਵਧੀਆ, ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ। ਸਾਰੇ ਦੁਪੱਟੇ ਤੇ ਤੁਹਾਨੂੰ ਵਰਕ ਮਿਲੂਗਾ। ਪਲੇਨ ਬਾਟਮ ਲੱਗੀ ਹੋਈ ਹੈ ਕਰੇਮ ਦੀ, ਕਰੇਵ ਦੀ ਬਾਟਮ ਲੱਗੀ ਹੋਈ। 1350 ਰੇਟ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲੇ ਲਾਈਟ ਕਲਰ ਆ ਗਿਆ। ਪਹਿਲਾਂ ਸਕਿਨ ਕਲਰ, ਮਾਊਸ ਜਿਹਾ ਕਲਰ ਹੈ ਜੀ।
ਇਹ ਹੈਗਾ ਆਪਣੇ ਕੋਲ ਸਕਾਈ ਕਲਰ, 1350 ਪ੍ਰਾਈਜ਼ ਹੈ। ਇਹ ਸਾਰੇ ਫੈਂਸੀ ਸੂਟ ਨੇ, ਫੈਂਸੀ ਸੂਟ ਆ ਜੀ। ਇਹ ਵੀ ਆਪਣੇ ਕੋਲ ਕਰੱਸ਼ ਸਿਮਰ ਦੇ ਵਿੱਚ ਕੱਪੜਾ ਜੀ, ਬਹੁਤ ਸੋਹਣਾ ਫੈਬਰਿਕ ਹੁੰਦਾ ਕਰੱਸ਼ ਸਿਮਰ ਦਾ। ਸਾਰਾ ਸੂਟ ਲਾਈਨਿੰਗ ਲੱਗ ਕੇ ਤਿਆਰ ਹੋ ਜੀ। ਕਲਰ ਤੁਹਾਨੂੰ ਕਈ ਦਿਖਾਵਾਂਗੇ ਇਸ ਦੇ ਵਿੱਚ। ਯੈਲੋ ਕਲਰ ਆ ਗਿਆ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ। ਦੁਪੱਟੇ ਵੀ ਵਧੀਆ ਤਿਆਰ ਕਰੇ ਹੋਏ ਨੇ ਇਹਨਾਂ ਸੂਟਾਂ ਨਾਲ। ਹੈਵੀ ਸੂਟ ਆ, ਪਾਰਟੀ ਵੇਅਰ ਸੂਟ ਨੇ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆ। ਇਹ ਆਪਣੇ ਕੋਲ ਕਰੱਸ਼ ਸ਼ਿਮਰ ਦੇ ਵਿੱਚ ਕੱਪੜਾ, ਮੂਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣੀ ਕੁਆਲਿਟੀ ਦੇ ਮੂਰੀ ਵਰਕ ਦੇ ਸੂਟ ਆ ਜੀ। ਇਹ ਆਪਣੇ ਕੋਲੇ ਸਿਮਰ ਸਿਲਕ ਦੇ ਸੂਟ ਆ ਗਏ ਜੀ, ਨਾਲ ਕਰੇਬ ਦੀ ਬਾਟਮ, ਸੌਰੀ ਬਾਟਮ ਲੱਗੀ ਹੋਈ ਆ ਪਾੜਾ ਸਿਲਕ ਦੀ, ਉਹ ਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਹੈ। 1650 ਪ੍ਰਾਈਜ਼ ਆ। ਪਹਿਲਾਂ ਤੁਹਾਨੂੰ ਅਸੀਂ ਕਢਾਈ ਦਿਖਾਉਂਦੇ ਹਾਂ। ਕਢਾਈ ਦਾ ਬਹੁਤ ਸੋਹਣਾ ਵਰਕ ਬਣਿਆ, ਸਾਰਾ ਪੈਚ ਬਣਿਆ ਹੋਇਆ, ਪੈਚ ਘੇਰੇ ਤੇ ਬਣਿਆ ਹੋਇਆ। ਇਹ ਫਲਾਵਰ ਵੀ ਬਹੁਤ ਸੋਹਣਾ ਬਣਿਆ, ਬਾਕੀ ਗਲਾ ਵੀ ਬਹੁਤ ਹੈਵੀ ਹੈ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲ ਕਰੱਸ਼ ਸਿਮਰ ਦੇ ਵਿੱਚ ਸੂਟ ਨੇ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ। ਸਿਮਰ ਦੇ ਵਿੱਚ ਸੂਟ ਆ ਜੀ, ਪਿਓਰ ਸਿਮਰ ਦੇ ਵਿੱਚ ਸੂਟ ਨੇ ਜੀ। ਦੁਪੱਟੇ ਵੀ ਬਹੁਤ ਸੋਹਣੇ ਤਿਆਰ ਹੋਏ ਨੇ, 2.5 ਮੀਟਰ ਦੇ ਦੁਪੱਟੇ ਨੇ। ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਹੈ ਜੀ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ। 1650 ਰੇਟ ਹੈ ਇਹਨਾਂ ਸੂਟਾਂ ਦਾ। ਪਹਿਲਾਂ ਮਜੈਂਟਾ ਕਲਰ, ਮਸਟਰਡ ਕਲਰ ਆ ਗਿਆ ਜੀ ਆਪਣੇ ਕੋਲ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਦੁਪੱਟੇ ਵੀ ਬਹੁਤ ਸੋਹਣੇ ਤਿਆਰ ਹੋਏ ਨੇ ਇਹਨਾਂ ਸੂਟਾਂ ਨਾਲ। ਸਾਰੇ ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਨੇ ਜੀ ਆਪਣੇ ਕੋਲੇ। ਮਹਿਰੂਨ ਕਲਰ ਆ ਗਿਆ ਜੀ। ਮੂਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਫਰੋਜੀ ਕਲਰ, ਪੰਜ ਛੇ ਕਲਰ ਨੇ ਇਸ ਡਿਜ਼ਾਈਨ ਵਿੱਚ ਆਪਣੇ ਕੋਲੇ। ਸ਼ਰਟ ਦਾ ਕੱਪੜਾ ਬਹੁਤ ਸੋਹਣਾ, ਬਹੁਤ ਹੀ ਵਧੀਆ ਸ਼ਰਟ ਦਾ ਕੱਪੜਾ। ਦੁਪੱਟਾ ਵੀ ਸੇਮ ਉਸੇ ਤਰ੍ਹਾਂ ਦਾ ਹੀ ਹੈਗਾ, ਨਾਲ ਉਹ ਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਆ। ਇਹ ਹੈਗਾ ਆਪਣੇ ਕੋਲੇ green colour, bottle green colour ਆ ਜੀ, ਬਹੁਤ ਸੋਹਣਾ ਕਲਰ ਆ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ ਇਸ ਵਿੱਚ ਆਪਣੇ ਕੋਲੇ। ਪਹਿਲਾਂ ਤੁਹਾਨੂੰ ਅਸੀਂ ਰੈੱਡ ਕਲਰ ਦਿਖਾਇਆ ਸੀ, ਇਹ ਮਹਿਰੂਨ ਕਲਰ ਆ ਜੀ। ਇਸ ਤੋਂ ਪਹਿਲਾਂ ਦਿਖਾਇਆ ਸੀ ਜੋ ਰੈੱਡ ਕਲਰ ਸੀ ਜੀ, ਇਹ ਆਪਣੇ ਕੋਲੇ ਮਹਿਰੂਨ ਕਲਰ ਆ। 1650 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਔਰਗੈਂਜੇ ਦੇ ਵਿੱਚ ਲੈ ਕੇ ਆਏ ਸੂਟ ਤੁਹਾਡੇ ਲਈ ਬਹੁਤ ਸੋਹਣੇ। ਪਿਓਰ ਔਰਗੈਂਜੇ ਦੀ ਸ਼ਰਟ ਆ ਜੀ, ਪਿਓਰ ਔਰਗੈਂਜੇ ਦਾ ਦੁਪੱਟਾ, ਨਾਲ ਉਪਾੜਾ ਸਿਲਕ ਦੀ ਵਰਕ ਵਾਲੀ ਬਾਟਮ ਲੱਗੀ ਹੋਈ ਆ। ਵਰਕ ਬਹੁਤ ਸੋਹਣਾ, ਕਲੀਆਂ ਦਾ ਡਿਜ਼ਾਈਨ ਬਣਿਆ, ਬਹੁਤ ਸੋਹਣਾ ਵਰਕ ਆ ਜੀ। ਬਾਕੀ ਦੁਪੱਟੇ ਬਹੁਤ ਸੋਹਣੇ ਤਿਆਰ, 2.5 ਮੀਟਰ ਦੇ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ। ਦੁਪੱਟੇ ਤੇ ਤੁਹਾਨੂੰ ਵਰਕ ਮਿਲੂਗਾ, ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ। ਪ੍ਰਾਈਜ਼ ਹੈਗਾ 2000। ਸਾਰੇ ਫੈਂਸੀ ਸੂਟ ਨੇ ਆਪਣੇ ਕੋਲੇ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਆ ਜੀ, ਫੈਂਸੀ ਸੂਟ। ਦੁਪੱਟੇ ਵੀ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ। ਪਹਿਲਾਂ ਆਪਣੇ ਕੋਲੇ ਸਕਾਈ ਕਲਰ ਆ ਗਏ, ਇਹ ਆ ਗਿਆ ਔਰੇਂਜ ਕਲਰ। ਬਹੁਤ ਪਿਆਰੇ ਕਲਰ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਕਲੀਆਂ ਦਾ ਡਿਜ਼ਾਈਨ ਬਣਿਆ ਸਾਰੇ ਸੂਟ ਉੱਪਰ। ਇਸ ਤੇ ਤੁਹਾਨੂੰ ਥ੍ਰੈਡ ਵਰਕ ਵੀ ਮਿਲੂਗਾ, ਜਰੀ ਵਰਕ ਵੀ ਮਿਲੂ। 2000 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ।
ਯੈਲੋ ਕਲਰ ਡਾਰਕ ਕਲਰ ਨੇ। ਯੈਲੋ ਕਲਰ ਵੀ ਬਹੁਤ ਸੋਹਣਾ ਕਲਰ ਆ। ਵਰਕ ਵੀ ਬਹੁਤ ਵਧੀਆ, ਬਹੁਤ ਪੂਰੀ ਸਫਾਈ 'ਚ ਵਰਕ ਹੋਇਆ ਹੈ। ਲਾਈਨਿੰਗ ਲੱਗ ਕੇ ਸੂਟ ਤਿਆਰ ਹੋਣਗੇ ਸਾਰੇ। ਇਹ ਹੈਗਾ ਆਪਣੇ ਕੋਲੇ pink magenta colour. Shipping charge free ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਕਈ ਕਲਰ, ਇਸ ਕੱਪੜੇ ਵਿੱਚ ਕਈ ਡਿਜ਼ਾਈਨ ਨੇ ਆਪਣੇ ਕੋਲੇ, ਜਿਸ ਤਰ੍ਹਾਂ ਕਿ ਇੱਕ ਇਹ ਡਿਜ਼ਾਈਨ ਆ ਗਿਆ, ਇਹ ਵੀ 2000 ਪ੍ਰਾਈਸ ਦੇ ਸੂਟ ਆ। ਪਹਿਲਾਂ ਤੁਸੀਂ ਕਢਾਈ ਦੇਖੋ, ਬਹੁਤ ਹੀ ਬਰੀਕੀ ਨਾਲ ਕਰੀ ਹੋਈ ਹੈ, ਬਹੁਤ ਜ਼ਿਆਦਾ ਬਰੀਕੀ ਨਾਲ। ਥ੍ਰੈਡ ਵਰਕ ਵੀ ਹੈ, ਜਰੀ ਵਰਕ, ਮੂਰੀ ਤੇ ਵਰਕ ਬਣਿਆ ਹੋਇਆ। ਪਿਓਰ ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਆ, ਪਿਓਰ ਔਰਗੈਂਜੇ ਦੀ ਸ਼ਰਟ ਹੈ ਜੀ, ਪਿਓਰ ਔਰਗੈਂਜੇ ਦਾ ਦੁਪੱਟਾ 2.5 ਮੀਟਰ ਦਾ। 2000 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਹਿਲਾ ਔਰੇਂਜ ਕਲਰ ਆਪਣੇ ਕੋਲੇ, ਇਹ ਕੰਟਰਾਸਟ ਬਣਾਇਆ ਜੀ, ਸਕਾਈ ਨਾਲ ਪਿੰਕ ਕਲਰ ਦਾ, ਮਜੈਂਟਾ ਕਲਰ ਦਾ ਕੰਟਰਾਸਟ ਬਣਿਆ ਹੋਇਆ, ਮਜੈਂਟਾ ਕਲਰ ਦਾ ਹੀ ਨਾਲ ਦੁਪੱਟਾ। ਬਹੁਤ ਸੋਹਣੇ ਸੂਟ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ ਜੀ। ਇਹ ਹੈ ਆਪਣੇ ਕੋਲੇ ਮਜੈਂਟਾ ਕਲਰ ਦੀ ਸ਼ਰਟ ਹੈ ਜੀ, ਸਕਾਈ ਕਲਰ ਦੀ ਬਾਟਮ ਲੱਗੀ ਹੋਈ ਹੈ, ਸਕਾਈ ਕਲਰ ਦਾ ਹੀ ਦੁਪੱਟਾ। ਇਹਨਾਂ ਦੇ ਹੈਂਡ ਵਰਕ ਵੀ ਮਿਲੂ ਤੁਹਾਨੂੰ। ਇਹ ਆਪਣੇ ਕੋਲੇ ਹੈਂਡ ਵਰਕ ਦੇ ਬੁਟੀਕ ਸੂਟ ਨੇ ਬਹੁਤ ਸੋਹਣੇ। ਯੈਲੋ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਹੈਗੇ ਨੇ ਆਪਣੇ ਕੋਲੇ 2000 ਪ੍ਰਾਈਸ ਦੇ ਸੂਟ। ਹੈਂਡ ਵਰਕ ਦੇ ਹੈਵੀ ਸੂਟ ਲੈ ਕੇ ਆਂਦੇ ਤੁਹਾਡੇ ਲਈ, ਪਿਓਰ ਤੇ ਪਿਓਰ ਨੈਚੁਰਲ ਕਰੇਪ ਦੇ ਸੂਟ ਨੇ ਜੀ, ਬਹੁਤ ਸੋਹਣੇ। ਪਹਿਲਾਂ ਤੁਸੀਂ ਹੈਂਡ ਵਰਕ ਹੀ ਦੇਖੋ ਕਿੰਨਾ ਹੈਵੀ ਕਰਿਆ, ਬਹੁਤ ਜ਼ਿਆਦਾ ਹੈਵੀ ਹੈਂਡ ਵਰਕ ਆ ਜੀ। ਜੇਕਰ ਤੁਸੀਂ ਕਿਤੋਂ ਵੀ ਸੂਟ ਤਿਆਰ ਕਰਾਓਗੇ, 10,000 ਤੋਂ ਘੱਟ ਸੂਟ ਨਹੀਂ ਤਿਆਰ ਹੁੰਦਾ ਇਹ। ਆਪਾਂ ਤੁਹਾਨੂੰ ਬਿਲਕੁਲ ਲੋ ਪ੍ਰਾਈਸ ਦੇ ਵਿੱਚ ਦੇਵਾਂਗੇ, ਸਿਰਫ 4000 ਦੇ ਵਿੱਚ। 4000 ਦੇ ਵਿੱਚ ਇਹ ਸੂਟ ਦੇ ਰਹੇ ਹਾਂ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹਨਾਂ ਸੂਟਾਂ ਉੱਪਰ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਕਿਉਂਕਿ ਇਹ ਸਾਰੇ ਹੈਂਡ ਵਰਕ ਦੇ ਸੂਟ ਨੇ ਜੀ, ਬੁਟੀਕ ਸੂਟ ਆ, ਮਹਿੰਗੇ ਸੂਟ ਨੇ, ਇਸ ਕਰਕੇ ਇਹਨਾਂ 'ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜੇ ਕਸਟਮਰ ਇਹਨਾਂ ਸੂਟਾਂ ਦੀ ਬੁਕਿੰਗ ਕਰਵਾਉਣਗੇ, ਪੇਮੈਂਟ ਉਹਨਾਂ ਨੂੰ ਔਨਲਾਈਨ ਕਰਨੀ ਪਊ ਜੀ। ਇਹ ਆਪਣੇ ਆ ਗਿਆ ਆਪਣੇ ਕੋਲੇ ਪਹਿਲਾਂ ਡਾਰਕ ਮਹਿਰੂਨ ਕਲਰ। ਡਾਰਕ ਮਹਿਰੂਨ ਕਲਰ, ਬਾਜੂ 'ਤੇ ਵੀ ਵਰਕ ਬਣਿਆ ਹੋਇਆ ਹੈਗਾ। ਬਹੁਤ ਸੋਹਣੇ ਹੈਂਡ ਵਰਕ ਦੇ ਸੂਟ ਆ ਜੀ। ਜੇਕਰ ਤਿਆਰ ਕਰਵਾਓਗੇ, 10,000 ਤੋਂ ਘੱਟ ਨਹੀਂ ਇਹ ਸੂਟ ਤਿਆਰ ਹੁੰਦਾ। ਆਪਾਂ ਸਿਰਫ ਤੁਹਾਨੂੰ ਦੇਵਾਂਗੇ 4000 ਦੇ ਵਿੱਚ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇਹ ਹੈਗਾ orange colour. Party wear suit ਨੇ ਜੀ, ਬਹੁਤ ਸੋਹਣੇ। ਦਾਜ ਬਰੀ ਲਈ ਸੂਟ ਤੁਸੀਂ ਇਹ ਲੈ ਸਕਦੇ ਹੋਗੇ, ਜੇਕਰ ਕਿਸੇ ਵੀ ਪ੍ਰੋਗਰਾਮ ਤੇ ਪਾਉਣਾ ਤੁਸੀਂ, ਵਿਆਹ ਸ਼ਾਦੀ ਦੇ ਵਿੱਚ। ਇਹ ਹੈਵੀ ਸੂਟ ਨੇ ਬਹੁਤ ਸੋਹਣੇ, 4000 ਪ੍ਰਾਈਜ਼ ਆ। ਔਰੇਂਜ ਕਲਰ ਆਵੇ, ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਮਹਿਰੂਨ ਕਲਰ। ਇਹ ਸਾਰੇ ਕਲਰ ਸੀ ਇਸ ਡਿਜ਼ਾਈਨ ਵਿੱਚ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ, ਪਿਓਰ ਨੈਚੁਰਲ ਕਰੇਪ ਦੇ ਸੂਟ ਆ।
ਪਿਓਰ ਚਨੂਨ ਦਾ ਦੁਪੱਟਾ ਲੱਗਿਆ ਜੀ 2.5 ਮੀਟਰ ਦਾ ਇਹਨਾਂ ਸੂਟਾਂ ਨਾਲ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ, ਸਾਰੇ ਕਢਾਈ ਵਾਲੇ ਸੂਟ ਨੇ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਜਿਨ੍ਹਾਂ ਨੇ ਇਹ ਸੂਟ ਬੁਕਿੰਗ ਕਰਨੀ, ਉਹਨਾਂ ਨੂੰ ਪੇਮੈਂਟ ਆਨਲਾਈਨ ਕਰਨੀ ਪਊ ਜੀ। ਬਾਕੀ ਸਾਰੇ ਸੂਟਾਂ ਤੇ ਕੈਸ਼ ਔਨ ਡਿਲੀਵਰੀ ਹੈਗੀ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।